ਲੋਕ ਸ਼੍ਰੋਮਣੀ Akali dal ਤੋਂ ਨਾਰਾਜ਼ ਨਹੀਂ, ਪਰ ਸ਼੍ਰੋਮਣੀ Akali dal ਦੀ ਲੀਡਰਸ਼ਿਪ ਤੋਂ, ਜਿਨ੍ਹਾਂ ਦੇ ਕੋਲੇ ਪਾਰਟੀ ਦੀ ਕਮਾਂਡ ਹੈ, ਉਹਨਾਂ ਤੋਂ ਨਾਰਾਜ਼ ਨੇ। ਤੇ ਜੇ Akali dal ਨੂੰ ਬਚਾਉਣਾ ਹੈ, ਮੁੜ ਸੁਰਜੀਤ ਕਰਨਾ ਹੈ, ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪਏਗਾ। ਪਾਰਟੀ ਦਾ ਭਲਾ ਨੂੰ ਮੁੱਖ ਰੱਖ ਕੇ ਸਾਡੀ ਇਹੀ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੀਦਾ ਹੈ।
ਸ਼੍ਰੋਮਣੀ Akali dal ਬਾਗੀ ਧੜੇ ਦੇ ਮੈਂਬਰ ਪਰਮਿੰਦਰ ਸਿੰਘ ਢੀਂਡਸਾ ਨੇ ਇੱਕ ਵਾਰ ਫਿਰ ਦੁਹਰਾਇਆ ਹੈ ਕਿ Akali dal ਅੱਜ ਹਾਸ਼ੀਏ ਤੇ ਖੜ੍ਹਾ ਹੈ ਕਿਉਂਕਿ ਲੋਕ Akali dal ਤੋਂ ਨਾਰਾਜ਼ ਨਹੀਂ ਬਲਕਿ ਪਾਰਟੀ ਦੀ ਲੀਡਰਸ਼ਿਪ ਤੋਂ ਨਿਰਾਸ਼ ਨੇ। ਇਸ ਲਈ Akali dal ਨੂੰ ਮੁੜ ਸੁਰਜੀਤ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ ਤੇ ਕਿਸੇ ਯੋਗ ਵਿਅਕਤੀ ਨੂੰ ਨੁਮਾਇੰਦਗੀ ਸੌਂਪਣੀ ਚਾਹੀਦੀ ਹੈ।
ਦੇਖੋ, ਮੈਂ ਇਹੀ ਗੱਲ ਕਹੂੰਗਾ ਵੀ ਤੁਸੀਂ Punjab ਦੇ ਲੋਕਾਂ ਦੀ ਭਾਵਨਾ ਨੂੰ ਸਮਝੋ। ਅੱਜ Punjab ਦੇ ਲੋਕ ਕੀ ਚਾਹੁੰਦੇ ਨੇ? ਲੋਕ ਸ਼੍ਰੋਮਣੀ Akali dal ਤੋਂ ਨਾਰਾਜ਼ ਨਹੀਂ, ਪਰ ਸ਼੍ਰੋਮਣੀ Akali dal ਦੀ ਲੀਡਰਸ਼ਿਪ ਤੋਂ, ਜਿਨ੍ਹਾਂ ਦੇ ਕੋਲੇ ਪਾਰਟੀ ਦੀ ਕਮਾਂਡ ਹੈ, ਉਹਨਾਂ ਤੋਂ ਨਾਰਾਜ਼ ਨੇ। ਤੇ ਜੇ Akali dal ਨੂੰ ਬਚਾਉਣਾ ਹੈ, ਮੁੜ ਸੁਰਜੀਤ ਕਰਨਾ ਹੈ, ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪਏਗਾ। ਤੇ ਪਾਰਟੀ ਦਾ ਭਲਾ ਨੂੰ ਮੁੱਖ ਰੱਖ ਕੇ ਸਾਡੀ ਇਹੀ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੀਦਾ ਹੈ। ਕੌਮ ਦੇ ਵਿੱਚ ਬਹੁਤ ਐਸੀਆਂ ਸ਼ਖਸੀਅਤਾਂ ਨੇ ਜਿਹੜੀਆਂ ਯੋਗ ਨੇ, ਜਿਹੜੀਆਂ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੀਆਂ, ਉਹਨਾਂ 'ਚੋਂ ਕਿਸੇ ਨੂੰ ਵੀ ਜਿਹੜਾ ਪਾਰਟੀ ਬਣਾ ਸਕਦੀ ਹੈ। ਬਾਅਦ ਵਿੱਚ ਜੇ ਲੋਕ ਚਾਹਣਗੇ ਤਾਂ ਉਹ ਦੁਬਾਰੇ ਆ ਸਕਦੇ ਆ, ਪਰ ਹਜੇ ਜਿਹੜਾ ਹੈ ਜਿੰਨਾ ਚਿਰ ਲੋਕਾਂ ਦਾ ਵਿਸ਼ਵਾਸ ਨਹੀਂ ਦੁਬਾਰੇ ਜਿੱਤਿਆ ਜਾਂਦਾ, ਉਨਾ ਚਿਰ ਉਹਨਾਂ ਨੂੰ ਲਾਂਭੇ ਹੋਣਾ ਚਾਹੀਦਾ।